ਚੂਹਾ ਪਹਿਲਾਂ ਬੜੇ ਹੀ ਮੁਸ਼ਕਲ ਨਾਲ ਬਚਾਇਆ ਸੀ parvo ਤੋਂ, ਤੇ ਦੁਬਾਰਾ ਫੇਰ ਹੋ ਰਹੀ ਹੈ ਬਈ। ਤੇ ਹੁਣ ਟੈਸਟ ਵਗੈਰਾ ਕਰਾਉਣੇ ਆ ਤੇ ਇਹਦੇ ਕਰਵਾਉਣੇ ਆ, ਉਹ ਬੈਠੀ ਸ਼ੈਂਪੀ, ਉਹਦੇ ਕਰਵਾਉਣੇ ਆ। ਬਾਕੀ ਇਹਦਾ ਆਪਰੇਸ਼ਨ ਹੋਇਆ ਸੀਗਾ, ਤੁਹਾਨੂੰ ਪਤਾ ਹੀ ਆ, ਇਹ ਟਾਂਕਿਆਂ 'ਚ ਰੇਸ਼ਾ ਪੈ ਗਿਆ ਸੀ, ਇਹਨੂੰ ਦਿਖਦਾ ਨਹੀਂ ਹੈਗਾ। ਇੱਧਰ ਬੰਨੋ ਯਾਰ, ਇਹ ਗੰਦ ਮਰੂਗੀ। ਤੇ ਇਹ ਨਾ ਸੰਭਾਲਣੇ ਕਰਨੇ ਬੜੇ ਔਖੇ ਆ ਬਈ। ਇੱਕ ਕਹਿਣਾ ਹਨਾ ਵੀ ਰੱਖੀ ਬੈਠਾ ਯਾਰ, ਰੱਖਣੇ ਕਰਨੇ ਬਈ ਸਾਨੂੰ ਪਤਾ ਵੀ ਅਸੀਂ ਕਿਵੇਂ ਮੰਨ ਲਓ ਪੂਰਾ ਉਤਰਨਾ ਇਹਨਾਂ ਨਾਲ, ਕਿਵੇਂ ਦਵਾਈਆਂ, ਠੀਕ ਆ, ਖਾਣ ਪੀਣ ਦਾ ਖਰਚਾ ਤੇ ਬਹੁਤ ਹੋ ਜਾਂਦਾ ਬਈ। ਦੁੱਧ ਅੱਠ ਕਿਲੋ ਦੁੱਧ, ਦੁੱਧ ਦੇ ਦੁੱਧ ਵੀ ਨੀ ਗਾ ਪਿਆ ਸਕਦੇ ਸਿੱਧਾ, ਉਹਨੂੰ ਵੀ ਕਹਿ ਲਓ ਵੀ ਲੱਸੀ ਦਹੀਂ ਚ ਕਨਵਰਟ ਕਰਨਾ ਪੈਂਦਾ। ਤੇ ਆਹ ਹੁਣ ਇਹਨੂੰ ਮਸਾਂ ਬਹਾਲ ਕੀਤਾ ਸੀ parvo ਤੋਂ, ਤੇ ਦੁਬਾਰਾ ਫੇਰ ਹੋ ਗਈ ਇਹਨੂੰ। ਇਹਦੇ ਸੈੱਲ ਘਟੇ ਪਏ ਸ਼ੈਂਪੀ ਦੇ, ਠੀਕ ਆ। ਤੇ ਪੂਰਾ ਹੁਣ ਅੱਗ ਭਰ ਲਿਆ। ਬਸ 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 ਬਸ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਬਸ ਬਸ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਤੇ ਆਹ ਬਈ ਆਪਾਂ ਇੱਕ ਭਰਾ ਦਾ, ਦੋਵਾਂ ਤਿੰਨਾਂ ਦਾ ਵੈਸੇ ਤਾਂ ਫੋਨ ਆਇਆ ਸੀਗਾ ਤੇ ਕਹਿੰਦੇ ਵੀ ਅਸੀਂ ਸਾਨੂੰ ਦੇ ਦਿਓ, ਦੇ ਦਿਆਂਗੇ ਬਈ, ਕੋਈ ਗੱਲ ਨਹੀਂ। ਆਪਰੇਸ਼ਨ ਕਰਵਾ ਕੇ ਸਾਡੀਆਂ ਅੱਖਾਂ ਦੇ ਸਾਹਮਣੇ, ਠੀਕ ਹੈ, ਅਸੀਂ ਆਪਦੇ ਬਾਦਲ ਵੀਡੀਓ ਬਣਾ ਕੇ ਆਪਰੇਸ਼ਨ ਕਰਵਾ ਲਓ ਤੇ ਲੈ ਜਾਓ, ਕਿਉਂਕਿ ਸਾਨੂੰ ਐ ਹੁੰਦਾ ਵੀ ਬਿਮਾਰ ਬੱਚੇ ਰਹਿੰਦੇ ਸਾਡੇ ਕੋਲੇ ਹਨਾ, ਤੇ ਇਹਨਾਂ ਨੂੰ ਵੀ ਨਾ ਕੋਈ ਪ੍ਰੋਬਲਮ ਹੋ ਜੇ। ਹੁਣ ਜਿਵੇਂ ਇਹ ਵਿਚਾਰੀ ਬਿਮਾਰ ਹੋਈ ਪਈ ਹੈ, ਤਾਂ ਤਾਂ ਕਰਕੇ ਆਪਰੇਸ਼ਨ ਤੇ ਬਈ ਜੋ ਵੀ ਖਰਚਾ ਆਊਗਾ ਉਹ ਤੁਹਾਨੂੰ ਦੇਣਾ ਪਊਗਾ, ਜਿਹੜਾ ਵੀ ਭਰਾ ਲੈ ਕੇ ਜਾਊਗਾ ਤੇ ਦੇ ਦਿਆਂਗੇ ਸਾਨੂੰ, ਕੋਈ ਗੱਲ ਨਹੀਂ। ਬੰਦਾ ਵੇਖ ਕੇ ਪਰਖ ਕੇ ਅਸੀਂ ਵੀ ਕਿਹੋ ਜਿਹਾ ਬੰਦਾ, ਆਪਰੇਸ਼ਨ ਆਪਦੇ ਅੱਖਾਂ ਦੇ ਸਾਹਮਣੇ ਕਰਵਾ ਕੇ ਦੇ ਦਿਆਂਗੇ ਬਈ। ਵਾਲ ਜ਼ਿਆਦੇ ਹੈ ਨਾ, ਹਾਂ, ਟੈਸਟ ਕਰਾਉਣੇ ਆ ਬਈ ਇਹਦੇ।
ਸ਼ੁਰੂ ਕਰਨਾ ਬਸ।
ਥੋੜਾ ਜਿਹਾ ਬੁਖਾਰ ਅੱਜ ਬਹੁਤ ਜ਼ਿਆਦਾ ਤੇਜ਼ ਸੀਗਾ ਇਹਨੂੰ ਇੱਕ ਤਾਂ, ਤੇ ਵਿਚਾਰੀ ਹੁਣ ਐ ਹੁੰਦਾ ਨਾ ਸਾਨੂੰ ਵੀ ਚਲੋ ਬਿਮਾਰ ਬੱਚਿਆਂ 'ਚ ਰਹਿ ਕੇ ਬਿਮਾਰ ਨਾ ਹੋ ਜਾਣ, ਬੜੀ ਅਸੀਂ ਤਾਂ ਆਪਦੇ ਵੱਲੋਂ ਕਹਿ ਲਓ ਵੀ ਰੱਖਦੇ ਆ ਹਨਾ। ਜਿਹੜਾ ਦੇਸੀ ਡੌਗ ਹੁੰਦਾ ਨਾ ਦੇਸੀ, ਉਹ ਛੇਤੀ ਬਿਮਾਰ ਨਹੀਂ ਹੁੰਦਾ, ਤੇ ਜਿੰਨਾ ਮੰਨ ਲਓ ਕਿ ਚਲੋ ਵੀ ਨਸਲ ਦਾ ਹੋਊਗਾ, ਵਧੀਆ ਹੋਊਗਾ, ਉਨੀ ਉਹ ਜਲਦੀ ਬਿਮਾਰ ਹੁੰਦਾ। ਤੇ ਤਾਂ ਕਰਕੇ ਚਲੋ ਅਸੀਂ ਰਾਏ ਬਣਾ ਲਈ ਵੀ ਅਸੀਂ ਦੇ ਦਿਆਂਗੇ ਭਾਈ, ਪਰ ਆਪਰੇਸ਼ਨ ਆਪ ਨੂੰ ਕਰਾਉਣਾ ਪਊਗਾ ਤੁਹਾਨੂੰ, ਅਸੀਂ ਕੋਲੇ ਖੜਾਂਗੇ, ਵੀਡੀਓ ਬਣਾਵਾਂਗੇ ਤਾਂ ਦੇ ਦਿਆਂਗੇ, ਕੋਈ ਗੱਲ ਨਹੀਂ, ਲੈ ਜਾਓ ਜੀ, ਠੀਕ ਹੋ ਜਾਣ ਦਿਓ। ਚੂਹੇ ਦੇ ਬੋਤਲ ਲਾਉਣ ਲੱਗਿਆ ਪਿਆ ਚੂਹਾ, ਦਿਖਾ ਦੇ ਜੋ ਤੂੰ। parvo ਤੁਹਾਨੂੰ ਦੱਸਿਆ ਹੀ ਸੀ, ਦੁਬਾਰਾ ਫੇਰ ਹੋ ਗਈ ਵਿਚਾਰੇ ਨੂੰ। ਤੇ ਉਹਦਾ ਸੈਂਪਲ ਆਪਾਂ ਭਰਾਤਾ, ਉਹਦੀ ਰਿਪੋਰਟ ਸ਼ੈਂਪੀ ਦੀ ਆ ਜਾਊਗੀ। ਤੇ ਆਹ ਸਮਾਨ ਸਾਡਾ ਕੋਲ, ਦਵਾਈਆਂ, ਉਹ ਡਾਕਟਰ ਦਾ ਬੈਗ, ਉਹ ਕੋਈ ਰਹਿ ਗਈ ਦਵਾਈ ਲਿਆਉਣ ਵਾਲੀ ਰਹਿ ਗਈ, ਉਹ ਫੜਨ ਗਿਆ। ਉਹ ਤੋਂ ਬਾਅਦ ਇਹਦੇ ਬੋਤਲ ਲਾਉਣੇ ਤੇ ਫਿਰ ਹੁਣ ਇਹਦੀ ਅਪਡੇਟ ਆਪਾਂ ਤੁਹਾਨੂੰ ਕੱਲ ਨੂੰ ਹੀ ਦੇਵਾਂਗੇ ਜੀ। ਹੁਣ ਤਾਂ ਕਿਉਂਕਿ ਦਿਨ ਛਿਪ ਗਿਆ ਹਨਾ ਇੱਕ ਤਾਂ, ਤੇ ਇੱਕ ਵੀਡੀਓ ਕਾਫੀ ਲੰਮੀ ਬਣ ਗਈ ਮੈਨੂੰ ਲੱਗਦਾ, ਤੇ ਫਿਰ ਆਪਾਂ ਅਪਡੇਟ ਤੁਹਾਨੂੰ ਕੱਲ ਨੂੰ ਦੇਵਾਂਗੇ। ਤੇ ਆਪਦਾ ਤਿਲ ਫੁੱਲ ਯੋਗਦਾਨ ਜੇ ਕੋਈ ਕਰ ਸਕਦਾ ਸਹਾਰਾ, ਜਗ੍ਹਾ ਦੇ ਪੈਸੇ ਭਰਨੇ ਅਸੀਂ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ, ਤੇ ਉਹ ਜ਼ਰੂਰ ਕਰਿਆ ਜੇ, ਤੇ ਕਮੈਂਟ ਨਾਲ ਜ਼ਰੂਰ ਕਰਿਆ ਕਰੋ ਜੀ ਸਾਰੇ ਭੈਣ ਭਰਾ, ਕਮੈਂਟ ਨਾ ਭੁੱਲਿਆ ਕਰੋ, ਤੁਹਾਡੇ ਕਮੈਂਟਾਂ ਨਾਲ ਹੌਸਲਾ ਮਿਲਦਾ। ਸਤਿ ਸ਼੍ਰੀ ਅਕਾਲ।